ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸ਼ਕੁੰਤਲਾ ਜੀ। ਸਭ ਤੋਂ ਪਹਿਲਾਂ ਮੈਂ ਸੀਐਮ ਮਾਨ ਸਰਕਾਰ ਦਾ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ, ਸਾਡੇ ਲਈ ਇਹ ਯੋਗ ਕਲਾਸ ਸ਼ੁਰੂ ਕੀਤੀ ਹੈ।
ਮੇਰਾ ਨਾਮ ਕਮਲੇਸ਼ ਬਾਂਸਲ ਹੈ। ਮੈਨੂੰ ਯੋਗਾ ਕਰਦੀ ਨੂੰ ਸਾਲ ਹੋ ਗਿਆ। ਮੇਰੀ ਏਜ ਬਾਸਠ ਹੈ। ਮੈਨੂੰ ਬਹੁਤ ਫਾਇਦਾ ਹੋਇਆ ਹੈ ਤੇ ਮੇਰੀ ਸ਼ੂਗਰ ਦੀ ਇੱਕ ਗੋਲੀ ਛੁੱਟ ਗਈ। ਮੈਂ ਦੋ ਗੋਲੀਆਂ ਖਾਂਦੀ ਸੀ। ਮੈਂ ਇਸ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸੀਮਾ। ਮੈਂ ਜਦੋਂ ਦੀ ਯੋਗਾ ਜੁਆਇਨ ਕੀਤੀ ਆ, ਮੈਨੂੰ ਬਹੁਤ ਬੈਨੀਫਿਟ ਮਿਲਿਆ ਕਿ ਮੇਰੇ ਬੈਕ ਪੇਨ ਬਹੁਤ ਹੁੰਦੀ ਸੀਗੀ। ਹੁਣ ਮੈਨੂੰ ਯੋਗਾ ਜੁਆਇਨ ਕਰਨ ਤੋਂ ਬਾਅਦ ਮੈਨੂੰ ਬੈਕ ਪੇਨ ਬਿਲਕੁਲ ਵੀ ਨਹੀਂ ਆ। ਸੀਐਮ ਮਾਨ ਸਰਕਾਰ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਟੀਚਾ ਇਕਵੰਜਾ ਹਜ਼ਾਰ ਤੋਂ ਪਾਰ ਜੇ ਹੈ ਨੌਕਰੀਆਂ ਦੇ ਚੁੱਕੇ ਨੇ। ਛੱਤੀ ਮਹੀਨੇ ਹੋਏ ਨੇ ਸਰਕਾਰ ਬਣਨ ਨੂੰ ਤੇ ਅੱਜ ਚਾਲੀਵਾਂ ਦਿਨ ਹੈ, ਨਿਯੁਕਤੀ ਪੱਤਰ ਵੰਡ ਸਮਾਰੋਹ ਜੋ ਹੈ ਕੀਤਾ ਜਾ ਰਿਹਾ ਹੈ। ਸੀਐਮ ਭਗਵੰਤ ਮਾਨ ਦੇ ਪਿੰਡ ਤੋਂ ਨੇ ਤੇ ਸਭ ਤੋਂ ਵੱਡੀ ਗੱਲ ਹੈ, ਇਹਨਾਂ ਨੂੰ ਅੱਜ ਸ਼ਗਨ ਵੀ ਪਾ ਕੇ ਗਏ ਨੇ। ਬੜੀ ਖੁਸ਼ੀ ਦੀ ਗੱਲ ਹੈਗੀ ਹੈ, ਇੱਕ ਪਾਸੇ ਨਿਯੁਕਤੀ ਪੱਤਰ ਵੀ ਮਿਲਿਆ ਤੇ ਸੀਐਮ ਭਗਵੰਤ ਮਾਨ ਆਪ ਤੁਹਾਨੂੰ ਜੋ ਹੈ ਉਹ ਦੇ ਕੇ ਗਏ ਨੇ। ਸੰਦੀਪ ਜੀ, ਕਿਵੇਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ, ਕਿਉਂ ਕਦੇ ਵੀ ਨਹੀਂ ਸੋਚਿਆ ਸੀ, ਜਦੋਂ ਦੋ ਸਵੇਰ ਤੋਂ ਘਰੋਂ ਚੱਲੇ ਸੀ ਉਦੋਂ ਵੀ ਨਹੀਂ ਇਹ ਕੁਛ ਸੋਚਿਆ ਸੀ ਵੀ ਉੱਥੇ ਜਾ ਕੇ ਵੀ ਐਵੇਂ ਦਾ ਹੋਊਗਾ, ਹੈ ਨਾ। ਤਾਂ ਸੀ ਐਮ ਸਾਹਿਬ ਮੈਨੂੰ ਸ਼ਗਨ ਦੇ ਕੇ ਗਏ ਨੇ ਤਾਂ ਮੈਨੂੰ ਬਹੁਤ ਵਧੀਆ ਲੱਗਿਆ।
ਅੱਛਾ, ਕਦੇ ਇੱਦਾਂ ਹੋਇਆ ਅਮੂਮਨ, ਕਿਉਂਕਿ ਤੁਸੀਂ ਉਹਨਾਂ ਦੇ ਪਿੰਡ ਦੇ ਹੋ, ਤੁਹਾਨੂੰ ਆਪਣੀ ਨੂੰਹ ਸਮਝਦੇ ਨੇ, ਤੁਹਾਡੇ ਪਿਤਾ ਬਾਰੇ ਵੀ, ਸਹੁਰਾ ਪਰਿਵਾਰ ਬਾਰੇ ਵੀ ਜਾਣਦੇ ਨੇ, ਪੂਰੀ ਉਹਨਾਂ ਨੇ ਜਾਣਕਾਰੀ ਦਿੱਤੀ, ਪਰਿਵਾਰ ਨੂੰ ਸਤਿ ਸ਼੍ਰੀ ਅਕਾਲ ਤੱਕ ਕਹੀ ਹੈ। ਕਦੇ ਇੱਦਾਂ ਸੋਚਿਆ ਸੀ ਕਿ ਸੀਐਮ ਦੇ ਨਾਲ ਗੱਲਬਾਤ ਹੋਏਗੀ ਤੇ ਉਹ ਆਪਣੇ ਹੀ ਪਿੰਡ ਦੇ ਨੇ ਤੇ ਉਹ ਆਪਣੇ ਪਿੰਡ ਦੇ ਲੋਕਾਂ ਨੂੰ ਵੀ ਜਾਣਦੇ ਹੋਣਗੇ?
ਨਹੀਂ, ਇੰਨਾ ਕੁ ਤਾਂ ਸਾਨੂੰ ਪਤਾ ਵੀ ਜਿਹੜੇ ਸੀ ਐਮ ਸਾਹਿਬ ਨੇ ਉਹ ਸਾਰੇ ਪਿੰਡ ਦੇ ਬੱਚੇ ਬੱਚੇ ਨੂੰ ਜਾਣਦੇ ਨੇ ਜੀ।
ਹੂੰ
ਠੀਕ ਹੈ, ਪਿੰਡ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਨੇ। ਕਿਸੇ ਦਾ ਵੀ ਮੈਂ ਨਾਮ ਲਾ ਲੈ ਲੈ ਦਿੰਦੀ ਤਾਂ ਮੈਨੂੰ ਪਤਾ ਵੀ ਉਹ ਹਰ ਇੱਕ ਨੂੰ ਜਾਣਦੇ ਨੇ।
ਹੂੰ ਅੱਛਾ, ਤੁਸੀਂ ਉੱਥੇ ਜਾ ਕੇ ਕਿਹਾ ਕਿ ਮੈਂ ਨਾ ਸੀਐਮ ਮਾਨ ਨਾਲ ਗੱਲ ਕਰਨੀ ਹੈ, ਮੈਂ ਸਤੌਜ ਪਿੰਡ ਤੋਂ ਆਈ ਹਾਂ, ਤੇ ਸਭ ਤੋਂ ਪਹਿਲੇ ਸਵਾਲ ਪੁੱਛਿਆ, ਸ- ਅ, ਉਹ ਤਾਂ ਨਹੀਂ ਲਾਈ ਸਿਫਾਰਿਸ਼, ਤਾਂ ਨਹੀਂ ਲਾਈ?
ਹਾਂਜੀ, ਸਭ ਤੋਂ ਪਹਿਲਾਂ ਜਦੋਂ ਮੈਂ ਉੱਥੇ ਜਾ ਕੇ ਮੈਂ ਨਾ ਦੇਖ ਰਹੀ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀ ਵੀ ਕਿਵੇਂ ਮੈਂ ਗੱਲ ਕਰਾਂ, ਹੈ ਨਾ। ਮੈਨੂੰ ਪਹਿਲਾਂ ਇਹ ਸੀ ਵੀ ਪਹਿਲਾਂ ਅਸੀਂ ਦੇਖਦੇ ਸੀ ਵੀਡੀਓਜ਼ ਵਗੈਰਾ ਵੀ ਇੱਦਾਂ ਹੀ ਉੱਠ ਕੇ, ਹੈ ਨਾ, ਵੀ ਚਲੋ ਹੈ ਨਾ ਅਗਲਾ ਆਪਦਾ ਸਵਾਲ ਕਰਦਾ ਜਾਂ ਜੋ ਵੀ ਗੱਲ ਕਰਨੀ ਹੈ। ਅਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਜਾ ਕੇ ਨਾਮ ਲਿਖਵਾਉਣਾ ਪੈਂਦਾ, ਚਲੋ ਮੈਂ ਹਿੰਮਤ ਕਰਕੇ ਗਈ ਉੱਥੇ, ਮੈਂ ਨਾਮ ਲਿਖਵਾਇਆ। ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਗੱਲ ਕਰਨੀ ਹੈ? ਮੈਂ ਕਿਹਾ ਮੈਂ ਕੋਈ ਗੱਲ ਨਹੀਂ ਕਰਨੀ, ਬਸ ਮੈਂ ਉਹਨਾਂ ਨੂੰ ਇੰਨਾ ਦੱਸਣਾ ਵੀ ਮੈਂ ਸਤੌਜ ਤੋਂ ਹਾਂ, ਮੈਂ ਉਹਨਾਂ ਦੇ ਪਿੰਡ ਤੋਂ ਹਾਂ।
ਹੂੰ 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 ਹੂੰ
ਅਤੇ ਉਹ ਮੈਨੂੰ ਪੁੱਛ ਰਹੇ ਸੀ, ਕਹਿੰਦੇ ਵੀ ਕੋਈ ਸਿਫਾਰਸ਼? ਮੈਂ ਕਿਹਾ ਸਰ ਬਿਲਕੁਲ ਵੀ ਨਹੀਂ।
ਹੂੰ
ਅਤੇ ਮੈਨੂੰ ਤਾਂ ਜਦੋਂ ਫੋਨ ਆਇਆ ਤਾਂ ਮੈਨੂੰ ਯਕੀਨ ਵੀ ਨਹੀਂ ਹੋ ਰਿਹਾ ਸੀ ਵੀ ਮੇਰੇ ਕੋਲ ਫੋਨ ਆ ਗਿਆ।
ਹੂੰ ਹੂੰ
ਮੈਂ ਸਗੋਂ ਜਿੰਨਾ ਜਿਹੜੇ ਸਰ ਨੇ ਮੈਨੂੰ ਫੋਨ ਕੀਤਾ, ਮੈਂ ਉਹਨਾਂ ਦੀ ਗੱਲ ਵੀ ਨਹੀਂ ਪੂਰੀ ਧਿਆਨ ਨਾਲ ਸੁਣੀ। ਬਸ ਜਦੋਂ ਉਹਨਾਂ ਨੇ ਮੈਨੂੰ ਇਹ ਕਹਿ ਤਾ ਵੀ ਤੁਸੀਂ ਉੱਥੇ ਪਹੁੰਚਣਾ ਨਿਯੁਕਤੀ ਪੱਤਰ ਲੈਣ ਵਾਸਤੇ, ਮੈਂ thank you ਕਹਿ ਕੇ ਉੱਥੇ ਹੀ ਫੋਨ ਕੱਟਤਾ। ਉਹਨਾਂ ਨੂੰ ਇਹ ਵੀ ਨਹੀਂ ਪੁੱਛਿਆ ਵੀ ਕਿੱਥੇ ਪਹੁੰਚਣਾ।
ਅੱਛਾ,
ਉਸ ਤੋਂ ਬਾਅਦ ਮੈਂ ਕੁੜੀਆਂ ਨੂੰ ਨਾਲ ਦੀ ਨੂੰ ਫੋਨ ਕਰ ਕਰਕੇ ਪੁੱਛਿਆ ਵੀ।
ਕਿੰਨਾ ਕਿੰਨਾ ਚਿਰ ਇੰਤਜ਼ਾਰ ਕੀਤਾ ਇਸ ਜੌਬ ਦੇ ਲਈ, ਇਸ ਨੌਕਰੀ ਦੇ ਲਈ?
ਮੈਮ ਦਸ ਸਾਲ ਹੋ ਗਏ ਜੀ। ਦਸ ਸਾਲ 'ਚ ਮੈਂ ਤੀਜੀ ਵਾਰ ਪੇਪਰ ਦਿੱਤਾ ਹੁਣ ਅਤੇ ਤੀਜੀ ਵਾਰ ਜਾ ਕੇ ਮੈਨੂੰ ਕਾਮਯਾਬੀ ਮਿਲੀ ਆ।
ਤੇ ਦਸ ਸਾਲ ਦੇ ਵਿਚਕਾਰ ਕਿੰਨਾ ਉਤਾਰ ਚੜ੍ਹਾਅ, ਕਿਉਂਕਿ ਮੈਂ ਤੁਹਾਡੇ ਅੱਖਾਂ 'ਚ ਹੰਝੂ ਆ ਰਹੇ, ਲੱਗ ਰਿਹਾ ਕਿ ਕਿਤੇ ਨਾ ਕਿਤੇ ਬਹੁਤ ਸੰਘਰਸ਼ ਕੀਤਾ ਕਿ ਇਹ ਨੌਕਰੀ ਇਤਨੀ ਆਸਾਨੀ ਨਾਲ ਨਹੀਂ ਮਿਲੀ ਹੈ।
ਸੰਘਰਸ਼ ਮੈਮ, ਥੋੜ੍ਹੀ ਜਿਹੜੀ ਲਾਈਫ ਹੈ ਥੋੜ੍ਹੀ ਐਵੇਂ ਦੀ ਸੀ ਵੀ ਦੋ ਹਜ਼ਾਰ ਪੰਜ 'ਚ ਮੇਰੀ ਮੈਰਿਜ ਹੋਈ ਸੀ ਔਰ ਦੋ ਹਜ਼ਾਰ ਚੌਦਾਂ ਦਸੰਬਰ ਸੱਤ ਨੂੰ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ। ਔਰ ਮੇਰੇ ਹਸਬੈਂਡ ਨੇ ਮੈਨੂੰ ਜਿਹੜਾ ਏ ਐਨ ਐਮ ਦਾ ਡਿਪਲੋਮਾ ਉਹ ਧੱਕੇ ਨਾਲ ਮੇਰੇ ਨਾਲ ਲੜ ਲੜ ਕੇ ਕਰਵਾਇਆ। ਮੈਂ ਜਵਾਬ ਦਿੱਤਾ ਸੀ ਵੀ ਮੈਂ ਨਹੀਂ ਪੜ੍ਹਨਾ, ਮੈਥੋਂ ਨਹੀਂ ਪੜ੍ਹਿਆ ਜਾਂਦਾ। ਅਤੇ ਜਿਸ ਦਿਨ ਮੇਰੇ ਹਸਬੈਂਡ ਦਾ ਭੋਗ ਸੀ, ਉਸ ਦਿਨ ਮੈਂ ਮੇਰਾ ਏ ਐਨ ਐਮ ਸੈਕਿੰਡ ਈਅਰ ਦਾ ਫਾਈਨਲ ਪੇਪਰ ਸੀ ਅਤੇ ਮੈਂ ਪੇਪਰ ਦੇਣ ਤੋਂ ਵੀ ਮਨਾ ਕਰਤਾ ਸੀ ਘਰਦਿਆਂ ਨੂੰ ਵੀ ਮੈਂ ਪੇਪਰ ਦੇਣ ਨਹੀਂ ਜਾਣਾ। ਪਰ ਚਲੋ ਮੇਰੇ ਸਹੁਰਾ ਪਰਿਵਾਰ ਬਹੁਤ ਵਧੀਆ ਨੇ, ਉਹਨਾਂ ਨੇ ਮੈਨੂੰ ਧੱਕੇ ਨਾਲ ਘਰੋਂ ਬਾਹਰ ਕੱਢ ਕੇ ਮੈਨੂੰ ਲੈ ਕੇ ਗਏ ਵੀ ਤੂੰ ਪੇਪਰ ਦੇ ਕੇ ਆ। ਦੂਸਰਾ
ਮਤਲਬ ਤੁਸੀਂ ਸਹੁਰਾ ਪਰਿਵਾਰ ਨਾ ਹੀ ਕਹੋ, ਤੁਸੀਂ ਆਪਣਾ ਪਰਿਵਾਰ ਕਹੋ।
ਹਾਂਜੀ, ਅਤੇ ਮੇਰੇ ਅੱਗੇ ਕਾਲਜ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਤੂੰ ਅਟੈਂਡੈਂਸ ਲਾਇਆ, ਕੋਈ ਗੱਲ ਨਹੀਂ, ਜਿੰਨਾ ਕੁ ਤੇਥੋਂ ਹੋਇਆ ਤੂੰ ਕਰਦੀ। ਅਤੇ ਜਿਸ ਦਿਨ ਮੈਂ ਪੇਪਰ ਦੇ ਕੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਮੈਂ ਬਹੁਤ ਸੰਘਰਸ਼ ਕੀਤਾ। ਮੈਂ ਦਿਨੇ ਆਸ਼ਾ ਵਰਕਰ ਦਾ ਕੰਮ ਕਰਦੀ ਸੀ ਅਤੇ ਨਾਈਟ ਨੂੰ ਮੈਂ ਪ੍ਰਾਈਵੇਟ ਹੋਸਪਿਟਲ 'ਚ ਜੋਬ ਕਰਦੀ ਸੀ। ਅਤੇ ਬਹੁਤ ਸੰਘਰਸ਼ ਕਰਨ ਤੋਂ ਬਾਅਦ ਅੱਜ ਮੈਂ ਇਸ ਮੁਕਾਮ 'ਤੇ ਪਹੁੰਚੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੈਂ ਸੀ ਐਮ ਸਾਹਿਬ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਬੱਚੇ ਵੀ ਹੈ?
ਮੇਰੇ ਕੋਲ ਇੱਕ ਬੇਟੀ ਹੈ ਜੀ।
ਤੇ ਜਿਵੇਂ ਧੱਕੇ ਨਾਲ ਤੁਹਾਡੇ ਸਹੁਰਾ ਪਰਿਵਾਰ ਨੇ, ਤੁਹਾਡੇ ਹਸਬੈਂਡ ਨੇ ਉਹਨਾਂ ਨੂੰ ਅ, ਤੁਹਾਨੂੰ ਅੱਜ ਇੱਥੇ ਪਹੁੰਚਾਇਆ ਹੈ, ਤੁਸੀਂ ਆਪਣੀ ਧੀ ਨੂੰ ਕਿੱਥੇ ਦੇਖਦੇ ਹੋ?
ਮੇਰੇ ਸਹੁਰਾ ਪਰਿਵਾਰ 'ਚ ਮੇਰੇ ਸਹੁਰਾ ਸਾਹਿਬ, ਮੇਰੀ ਸਾਸੂ ਮਾਂ, ਮੇਰੀ ਸਿਸਟਰ ਜੋ ਕਿ ਅਸੀਂ ਦੋਨੋਂ ਭੈਣਾਂ ਇੱਕ ਘਰ 'ਚ ਹਾਂ, ਮੇਰੇ ਜੀਜਾ ਜੀ ਜਿਹੜੇ ਕਿ ਮੇਰੇ ਇੱਕ ਬਾਪ ਦੇ ਸਮਾਨ ਨੇ। ਮੈਨੂੰ ਕਦੇ ਵੀ ਉਹਨਾਂ ਨੇ ਹੈ ਨਾ ਸਾਲੀ ਜਾਂ ਭਰਜਾਈ ਦੇ ਉਹਦੇ 'ਤੇ ਨਹੀਂ ਰੱਖਿਆ, ਮੈਨੂੰ ਹਮੇਸ਼ਾ ਸਿਰ 'ਤੇ ਮੇਰੇ ਇੱਕੋ ਹੀ ਹੱਥ ਰੱਖਿਆ ਵੀ ਇਹ ਮੇਰੇ ਬੱਚਿਆਂ ਵਰਗੀ ਹੈ। ਮੈਂ ਸਪੈਸ਼ਲ thanks ਉਹਨਾਂ ਦਾ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਸਾਥ ਦੇ ਕੇ ਮੈਨੂੰ ਇੱਥੇ ਤੱਕ ਲੈ ਕੇ ਆਏ ਨੇ। ਔਰ ਮੇਰੀ ਬੇਟੀ ਨੂੰ ਉਹ ਆਪਣੇ ਬੱਚਿਆਂ ਤੋਂ ਵੀ ਵੱਧ ਰੱਖਦੇ ਨੇ। ਕਦੇ ਵੀ ਸਾਡੇ ਪਰਿਵਾਰ 'ਚ ਇਹ ਨਹੀਂ ਹੋਇਆ ਵੀ ਇਹ ਮੇਰੇ ਛੋਟੇ ਭਰਾ ਦੀ ਬੇਟੀ ਹੈ ਜਾਂ ਕੁਛ ਵੀ, ਸਗੋਂ ਆਪਣੇ ਬੱਚਿਆਂ ਤੋਂ ਪਹਿਲਾਂ ਮੇਰੀ ਮੁਸਕਾਨ ਦਾ ਨਾਮ ਆਉਂਦਾ।
ਤੇ ਉਹਨਾਂ ਉਸ ਨੂੰ ਕਿੱਥੇ ਦੇਖਦੇ ਹੋ, ਮੁਸਕਾਨ ਕਿੱਥੇ ਪਹੁੰਚੀ, ਕਿਤਨੀ ਕੁ ਉਡਾਨ ਭਰੇ?
ਮੁਸਕਾਨ ਵਾਸਤੇ ਮੈਂ ਇਹ ਕਹਿੰਦੀ ਹਾਂ ਵੀ ਵਾਹਿਗੁਰੂ ਉਹਨੂੰ ਬਹੁਤ ਜ਼ਿਆਦਾ ਕਾਮਯਾਬੀ ਦੇਵੇ। ਅਤੇ ਮੇਰੀ ਇਕੱਲੀ ਮੁਸਕਾਨ ਨੂੰ ਨਹੀਂ, ਮੇਰੇ ਭਾਣਜੀ ਹੈ ਮਹਿਕਪ੍ਰੀਤ, ਮੇਰਾ ਭਾਣਜਾ ਮਨਵੀਰ, ਅਸੀਂ ਸਾਰੇ ਇਕੱਠੇ ਰਹਿੰਦੇ ਹਾਂ। ਮੇਰੇ ਤਿੰਨੇ ਬੱਚਿਆਂ ਨੂੰ ਪਰਮਾਤਮਾ ਬਹੁਤ ਲੰਬੀਆਂ ਉਡਾਰੀਆਂ ਦੇਵੇ ਅਤੇ ਉਹਨਾਂ ਦੀਆਂ ਜਿੰਨੀਆਂ ਵੀ ਮਨੋਕਾਮਨਾ ਨੇ ਸਾਰੀਆਂ ਪੂਰੀਆਂ ਹੋਣ।
ਮੈਂ ਇੱਕ ਅਜਿਹੇ ਪਰਿਵਾਰ ਨਾਲ ਗੱਲਬਾਤ ਕੀਤੀ ਜੋ ਕਿਤੇ ਨਾ ਕਿਤੇ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਅਜਿਹਾ ਪਰਿਵਾਰ ਸੀ ਜੋ ਸਹੁਰਾ ਪਰਿਵਾਰ ਨਾ ਹੋ ਕੇ ਆਪਣਾ ਪਰਿਵਾਰ ਸੀ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।